ਵੀਰ ਜੀ ਸਤਿ ਸ਼੍ਰੀ ਅਕਾਲ ਜੀ। ਨਿੰਮੇ ਬਾਈ ਤੋਂ 1.5 ਸਾਲ ਪਹਿਲਾਂ ਸਰਵਿਸ ਕਰਵਾਈ ਸੀ ਮੋਟਰਸਾਈਕਲ ਦੀ। ਹਜੇ ਤੱਕ ਮਗਲੈਲ ਮਤਲਬ ਉਹੀ ਜੀ ਪਿਆ, ਦੁਬਾਰਾ ਕਰਵਾਉਣੀ ਹੈ, ਸਾਲ ਹੋ ਗਿਆ, 1.5 ਸਾਲ ਲੰਘ ਗਿਆ ਤੇ ਹੁਣ ਵੀਰੇ ਟਾਈਮ ਨਹੀਂ ਲੱਗਿਆ ਜੀ ਜ਼ਰੂਰੀ ਕਰਕੇ, ਸੀਜ਼ਨ ਕਰਕੇ। ਤੇ ਪਰਫਾਰਮੈਂਸ ਦੇਖੋ ਜੀ ਹਲੇ ਵੀ ਮੋਟਰਸਾਈਕਲ ਦੀ, 1.5 ਸਾਲ ਲੰਘ ਗਿਆ ਜੀ, ਮਾੜੇ ਨਾਲ ਸਟਾਰਟ ਹੋ ਜਾਂਦਾ ਜੀ ਮੋਟਰਸਾਈਕਲ। ਡਾਊਨ ਰੇਸ ਤੇ ਖੜਾ ਹੈ, ਤੀਜੇ ਗੇਅਰ ਤੇ ਸਟਾਰਟ ਖੜਾ ਜੀ, ਬਿਲਕੁਲ ਡਾਊਨ RPM ਹੈ। ਦੇਖੋ ਜੇ ਆਪਾਂ ਕਲੱਚ ਦੱਬਦੇ ਹਾਂ, ਦੇਖੋ ਬਿਲਕੁਲ ਡਾਊਨ RPM ਤੇ ਖੜਾ ਹੈਗਾ, ਤੀਜੇ ਗੇਅਰ 'ਚ ਹੈ ਜੀ। ਆ ਨਾਰਮਲ ਹੋ ਗਿਆ, ਕੋਈ ਇੰਜਣ ਦੀ ਆਵਾਜ਼ ਨਹੀਂ, ਇੰਜਣ ਬਿਲਕੁਲ ਗੂੰਗਾ ਹੈਗਾ, 1.5 ਸਾਲ ਦਾ ਗੂੰਗਾ ਹੈਗਾ, ਅੱਜ ਦਾ ਗੂੰਗਾ ਨਹੀਂ। ਮਤਲਬ ਬਹੁਤ ਜੀ ਬਹੁਤ ਜ਼ਿਆਦਾ ਘੈਂਟ ਬੰਦਾ ਨਿੰਮਾ ਬਾਈ, ਜਮੇ ਸਿਰੇ ਨਹੀਂ ਆਂਦਾ, ਗੁੱਡ ਬੰਦਾ ਪੂਰਾ, ਮਤਲਬ ਆਪਣੇ ਮੇਰੇ ਮੁਤਾਬਿਕ ਫੁੱਲ ਗੁੱਡ ਬੰਦਾ ਹੈ ਜੀ। ਧੰਨਵਾਦ ਵੀਰ ਜੀ, ਨਿੰਮੇ ਵੀਰੇ ਨਾਲ ਬਹੁਤ thank you.